ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ BJP ਮਹਿਲਾ ਮੋਰਚਾ ਦੁਆਰਾ ਅੱਜ ਇੱਕ ਮੈਰਾਥਨ ਵੰਦਨ ਯਾਤਰਾ, ਯਾਨੀ ਕਿ ਮਹਿਲਾ ਵੰਦਨ ਯਾਤਰਾ ਦਾ ਆਯੋਜਨ ਕੀਤਾ ਜਾ ਰਿਹਾ ਲੁਧਿਆਣਾ ਵਿਖੇ, ਕਿਉਂਕਿ ਰਨ ਫॉर ਮੋਦੀ ਵਾਸਤੇ। ਤਾਂ ਤੁਸੀਂ ਇਹ ਦੇਖ ਸਕਦੇ ਹੋ ਮੌਜੂਦਾ ਇਸ ਟਾਈਮ ਜ਼ਿਲ੍ਹਾ ਲੁਧਿਆਣਾ ਦੇ ਮਹਿਲਾ ਮੋਰਚਾ ਦੇ ਪ੍ਰੈਜ਼ੀਡੈਂਟ Sheenu Chugh ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜਿਹੜੀ ਮੈਰਾਥਨ ਨਿਕਾਲੀ ਜਾ ਰਹੀ, ਕੀ ਪਰਪਸ ਆ ਔਰ ਕੀ ਲੱਗ ਰਿਹਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਮੋਦੀ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਨਗੇ?
ਅ, ਬਣਨਗੇ, ਕਿਉਂਕਿ ਜੋ ਇਨਸਾਨ ਜਾਂ ਜਿਹੜੀ ਪਾਰਟੀ ਮਹਿਲਾਵਾਂ ਬਾਰੇ ਸੋਚ ਰਹੀ ਹੈ, ਔਰ ਇਹ ਸੋਚ ਸ਼ੁਰੂ ਹੋਈ ਦੋ ਹਜ਼ਾਰ ਪੰਦਰਾਂ ਤੋਂ, ਦੋ ਹਜ਼ਾਰ ਚੌਦਾਂ 'ਚ ਮੋਦੀ ਜੀ ਬਣੇ, ਦੋ ਹਜ਼ਾਰ ਪੰਦਰਾਂ 'ਚ ਇਹ ਸੋਚ ਆਈ। ਉਸ ਸੋਚ ਨੇ ਅੱਜ ਤੁਹਾਡੇ ਸਾਹਮਣੇ ਹੈ ਕਿ ਮਹਿਲਾਵਾਂ ਵਾਸਤੇ, ਉਹਨਾਂ ਦੀ ਸਿਹਤਾਂ ਵਾਸਤੇ, ਹਰ ਚੀਜ਼ ਵਾਸਤੇ ਕਿੰਨਾ ਕੰਮ ਕੀਤਾ ਹੈ। ਹੋਰ ਤੇ ਹੋਰ ਬਾਕੀ ਸਭ ਛੱਡੋ, ਜਿਹੜਾ ਤੇਤੀ ਪਰਸੈਂਟ ਆਰਕਸ਼ਣ ਵੀ ਮਹਿਲਾਵਾਂ ਮਹਿਲਾਵਾਂ ਨੂੰ ਆਉਣ ਵਾਲੇ ਸਮੇਂ 'ਚ ਦਿੱਤਾ ਜਾਏਗਾ, ਉਹ ਵੀ ਤੇ ਇਹੀ ਸਰਕਾਰ ਲਿਆ ਰਹੀ ਹੈ।
ਅੱਜ ਕੀ ਪਰਪਸ ਸੀ ਮੈਰਾਥਨ ਕਰਾਉਣ ਦਾ?
ਅੱਜ ਇੱਕ ਤਰ੍ਹਾਂ ਦੀ ਹੈਮਰਿੰਗ ਹੈ, ਬ੍ਰੇਨ ਹੈਮਰਿੰਗ ਹੈ, ਬ੍ਰੇਨ ਸਟਾਰਮਿੰਗ ਹੈ ਕਿ ਜਿਹੜੀ ਸਕੀਮਾਂ ਇਤਨੇ ਸਾਲਾਂ ਤੋਂ ਮੋਦੀ ਜੀ ਲੈ ਕੇ ਆਏ, ਭਾਰਤੀ ਜਨਤਾ ਪਾਰਟੀ ਲੈ ਕੇ ਆਈ, ਇੱਕ ਵਾਰ ਆਪਣੀ ਭੈਣਾਂ ਨੂੰ ਦੁਬਾਰਾ ਯਾਦ ਕਰਾਉਣ ਦੀ ਕਿ ਇਹ ਦੇਖੋ, ਇਹ ਉਹ ਸ਼ਖਸ ਹੈ ਜਿਸਨੇ ਤੁਹਾਡੇ ਵਾਸਤੇ ਇੰਨਾ ਕੰਮ ਕੀਤਾ ਹੈ, ਤੇ ਹੁਣ ਸਮੇਂ ਹੈ ਤੁਹਾਡਾ ਉਹਨਾਂ ਵਾਸਤੇ ਕੰਮ ਕਰਨ ਦਾ, ਕਿਉਂਕਿ ਜਦੋਂ ਤੁਸੀਂ ਉਹਨਾਂ ਨਾਲ ਖੜੇ ਹੋਵੋਗੇ ਤੇ ਉਹਨਾਂ ਦੇ ਨਾਲ ਨਾਲ ਦੇਸ਼ ਦਾ, ਤੁਹਾਡੀਆਂ ਤੁਹਾਡਾ ਆਪਣਾ, ਜਿਹੜੀ ਮਹਿਲਾਵਾਂ ਹੈਗੀਆਂ ਉਹਨਾਂ ਦਾ ਆਪਣਾ ਉੱਧਾਰ ਹੋਏਗਾ।
ਕਿਸਾਨ ਅੰਦੋਲਨ ਦੂ ਸਟਾਰਟ ਹੋਇਆ, ਕਿਸਾਨ ਕਹਿੰਦੇ ਵੀ ਸਾਡੀ ਕੇਂਦਰ ਸਰਕਾਰ ਨੇ ਮੰਗਾਂ ਨਹੀਂ ਮੰਨੀਆਂ, ਤਾਂ ਕਿਸਾਨ ਅੰਦੋਲਨ ਦੋ ਸ਼ੁਰੂ ਕੀਤਾ ਗਿਆ। ਕੀ ਲੱਗ ਰਿਹਾ, ਕੱਲ ਸੁਨੀਲ ਜਾਖੜ ਜੀ ਨੇ ਵਿਧਾਨ ਸਭਾ ਦੇ ਬਾਹਰ ਇੱਕ ਕਿਸਾਨਾਂ ਦੇ ਹਿਤੈਸ਼ੀ ਗੱਲ ਕੀਤੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਉਹਨਾਂ ਦੀ ਅਪਰੋਚ ਬਹੁਤ ਪੋਜ਼ਿਟਿਵ ਹੈਗੀ ਹੈ ਕਿਸਾਨਾਂ ਨੂੰ ਲੈ ਕੇ, ਈਵਨ ਭਾਰਤੀ ਜਨਤਾ ਪਾਰਟੀ ਦੀ ਬਹੁਤ ਪੋਜ਼ਿਟਿਵ ਅਪਰੋਚ ਹੈ, ਤੇ ਹੁਣ ਕੁਛ ਤੇ ਉਹਨਾਂ ਦੀਆਂ ਸੁਣ ਲਿੱਤੀਆਂ ਗਈਆਂ ਗੱਲਾਂ। ਹੁਣ ਦੁਬਾਰਾ ਜਦੋਂ ਤੱਕ ਉਹ ਦੁਬਾਰਾ ਬੈਠਣਗੇ ਨਹੀਂ, ਬੈਠ ਕੇ ਦੁਬਾਰਾ ਜਿਹੜੀ ਆਉਣ ਵਾਲੀਆਂ ਉਹਨਾਂ ਦੀ ਹੋਰ ਸਮੱਸਿਆਵਾਂ ਜਾਂ ਹੋਰ ਜਿਹੜੀਆਂ ਮੰਗਾਂ ਉਹਨਾਂ ਵੱਲ ਦੇਖਿਆ ਜਾਏਗਾ, ਤੇ ਮੈਂ ਆਸ਼ਾ ਕਰਨੀ ਆ ਕਿ ਭਾਰਤੀ ਜਨਤਾ ਪਾਰਟੀ ਉਹਨਾਂ ਨੂੰ ਪੂਰਾ ਕਰੇਗੀ, ਮੋਦੀ ਜੀ ਉਹ ਪੂਰਾ ਕਰਕੇ ਰਹਿਣ।
ਪੂਰੀ ਪੂਰੀ ਉਮੀਦ ਹੈ ਵੀ ਕਿਸਾਨਾਂ ਹੱਲ ਹੋਊਗਾ।
ਪੂਰੀ ਉਮੀਦ ਹੈ, ਪੂਰੀ।
ਸੋ ਕਿਸਾਨਾਂ ਦੀ ਜਿਹੜੀਆਂ ਮੰਗਾਂ ਸੀ ਉਹਦੇ ਬਾਰੇ ਵੀ ਕਿਸਾਨ ਹਿਤੈਸ਼ੀ ਦੀ ਗੱਲ ਕੀਤੀ ਗਈ ਹੈ। ਤਾਂ ਕਿਤੇ ਨਾ ਕਿਤੇ ਅੱਜ ਦੱਸਦੀ ਕਿ ਅੱਜ ਇੱਕ ਮਹਿਲਾਵਾਂ ਦੀ ਬੰਧਨ ਜਿਹੜੀ ਯਾਤਰਾ ਅੱਜ ਲੁਧਿਆਣੇ ਕੱਢੀ ਜਾ ਰਹੀ ਹੈ ਤੇ ਗੱਲਬਾਤ ਕਰਾਂਗੇ ਹੋਰ ਜਿਹੜੀ ਮਹਿਲਾਵਾਂ ਇੱਥੇ ਬੈਠੀਆਂ, ਕਿਤੇ ਨਾ ਕਿਤੇ ਜਿਹੜੀ ਰੈਲੀ ਹੈਗੀ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਕੀ ਰੂਪ ਧਾਰਨ ਕਰੇਗੀ, ਗੱਲਬਾਤ ਕਰਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ ਅੱਜ ਰਨ ਫੋਰ ਮੋਦੀ ਯਾਨੀ ਕਿ ਮੈਰਾਥਨ ਮਹਿਲਾ ਮੋਰਚਾ ਕੱਢੀ ਗਈ, ਕਿਸ ਤਰ੍ਹਾਂ ਦੇਖਦੇ ਹੋ? ਕਿਸਾਨ ਅੰਦੋਲਨ ਵੀ ਚੱਲ ਰਿਹਾ ਔਰ ਕੱਲ੍ਹ ਸੁਨੀਲ ਜਾਖੜ ਜੀ ਨੇ ਕਿਸਾਨਾਂ ਹਿਤੈਸ਼ੀ ਮਗਰ ਪੂਰੀ ਆਪਣੀ ਆਵਾਜ਼ ਵੀ ਚੱਕੀ ਹੈ ਔਰ ਇਹ ਵੀ ਗੱਲ ਆਖੀ ਹੈ ਵੀ ਕਿਸਾਨਾਂ ਪ੍ਰਤੀ ਉਹ ਵਚਨਬੱਧ ਹੈ ਔਰ ਆਉਣ ਵਾਲੇ ਸਮੇਂ 'ਚ ਉਹਨਾਂ ਦੀ ਗੱਲ ਵੀ ਕਰਾਂਗੇ।
ਹਾਂਜੀ ਜੀ, ਜ਼ਰੂਰ ਜੀ। ਮੋਦੀ ਜੀ ਜਿਹੜੇ ਆ ਉਹ ਸ਼ੁਰੂ ਤੋਂ ਹੀ, ਪਹਿਲਾਂ ਤੋਂ ਹੀ ਦੇ ਰਹੇ ਸੀਗੇ ਕਿਸਾਨਾਂ ਨੂੰ ਦੋ ਹਜ਼ਾਰ ਰੁਪਏ ਮਹੀਨਾ, ਸਵਨਿਧੀ ਜਿਹੜਾ ਉਹਨਾਂ ਦਾ ਸਨਮਾਨ ਦੇ ਰਹੇ ਸੀਗੇ, ਲੇਕਿਨ ਕਿਤੇ ਨਾ ਕਿਤੇ ਜਿਹੜਾ ਥੋੜ੍ਹਾ ਜਿਹਾ ਚੱਲ ਰਿਹਾ ਪ੍ਰੋਬਲਮ, ਉਹ ਮੋਦੀ ਜੀ ਔਰ ਸੁਨੀਲ ਜਾਖੜ ਜੀ ਨੇ ਵੀ ਜਿਵੇਂ ਕਿਹਾ ਵੱਡੇ ਨੇਤਾਵਾਂ ਦੀ ਬੈਠਿੰਗ ਚੱਲ ਰਹੀ ਹੈ, ਉਹਨੂੰ ਜ਼ਰੂਰ ਸੌਰਟ ਆਊਟ ਕਰੂਗੇ। ਜਿਹੜੀ ਅੱਜ ਯਾਤਰਾ ਨਿਕਾਲ ਰਹੇ ਹਾਂ ਅਸੀਂ, ਨਾਰੀ ਸ਼ਕਤੀ ਵੰਦਨ ਯਾਤਰਾ ਹੈ। ਤੁਸੀਂ ਜਾਣਦੇ ਹੋ ਮੋਦੀ ਜੀ ਨੇ ਮਹਿਲਾ ਸਸ਼ਕਤੀਕਰਨ ਨੂੰ ਬਹੁਤ ਬੜਾਵਾ ਦਿੱਤਾ, ਤੇਤੀ ਪਰਸੈਂਟ ਜਿਹੜਾ ਆਰਕਸ਼ਣ ਕਰ ਦਿੱਤਾ ਮਹਿਲਾਵਾਂ ਲਈ ਲੋਕ ਸਭਾ ਔਰ ਰਾਜ ਸਭਾ ਦੇ ਵਿੱਚ। ਇੱਥੇ ਕਿਤੇ ਨਾ ਕਿਤੇ ਨਾਰੀ ਨੂੰ ਬਹੁਤ ਨਾਰੀ ਸ਼ਕਤੀ ਨੂੰ ਬਲ ਮਿਲਿਆ। ਔਰ ਇਸ ਤੋਂ ਇਲਾਵਾ ਦੇਖਿਆ ਜਾਵੇ ਉਜਵਲਾ ਯੋਜਨਾ, ਸਵਨਿਧੀ ਯੋਜਨਾ, ਸਵ ਰੋਜ਼ਗਾਰ ਯੋਜਨਾ ਵੈ ਔਰ ਤਿੰਨ ਤਲਾਕ ਬਿੱਲ ਪਾਸ ਕੀਤਾ ਹੈ। ਮਹਿਲਾਵਾਂ ਨੂੰ ਕਿਤੇ ਨਾ ਕਿਤੇ ਮੋਦੀ ਜੀ ਨੇ ਹਰ ਖੇਤਰ ਦੇ ਵਿੱਚ ਅੱਗੇ ਰੱਖਿਆ। ਨਾਰੀ ਜਿਹੜੀ ਹੈ ਉਹ ਪੂਰੇ ਸਮਾਜ ਨੂੰ ਬਦਲਾਵ ਲਿਆ ਸਕਦੀ ਹੈ ਔਰ ਅੱਜ ਅਸੀਂ ਨਾਰੀ ਨੂੰ ਜਾਗਰੂਕ ਕਰ ਰਹੇ ਹਾਂ ਕਿ ਮੋ- ਮੋਦੀ ਜੀ ਤੁਹਾਡੇ ਬਾਰੇ ਇੰਨਾ ਕੁਝ ਕਰ ਰਹੇ ਹੈ ਤੇ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਮੋਦੀ ਜੀ ਨੂੰ ਲੋਕ ਸਭਾ ਦੇ ਵਿੱਚ ਤੀਸਰੀ ਵਾਰੀ ਪ੍ਰਧਾਨ ਮੰਤਰੀ ਬਣਾਓ ਤਾਂ ਜੋ ਸਾਡੇ ਦੇਸ਼ ਦਾ ਹੋਰ ਵਿਕਾਸ ਹੋ ਸਕੇ।
ਸੋ ਇਹ ਸਨ BJP ਦੀਆਂ ਮਹਿਲਾਵਾਂ ਜਿਨ੍ਹਾਂ ਨੇ ਅੱਜ ਨਾਰੀ ਸ਼ਕਤੀ ਵੰਦਨ ਜਿਹੜੀ ਯਾਤਰਾ ਅੱਜ ਜਿਹੜੀ ਲੁਧਿਆਣਾ ਦੇ ਅਲੱਗ-ਅਲੱਗ ਹਿੱਸਿਆਂ 'ਚ ਕੱਢੀ ਹੈ। ਕਿਤੇ ਨਾ ਕਿਤੇ ਅਸੀਂ ਆ ਜਿਹੜੀ ਅੱਜ ਮੈਰਾਥਨ ਕੱਢੀ ਜਾ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੀਸਰੀ ਵਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਕਿਉਂਕਿ ਹਮੇਸ਼ਾ ਹੀ ਮਹਿਲਾ ਵਾਸਤੇ ਜਿਹੜੀ ਗੱਲ ਕੀ ਆਖੀ ਗਈ ਸੀ ਵੀ ਮਹਿਲਾ ਵਾਸਤੇ ਜਿਹੜੀਆਂ ਆਰਕਸ਼ਿਤ ਸੀਟਾਂ ਵੀ ਰੱਖੀਆਂ ਗਈਆਂ, ਤਾਂ ਇਸ ਬਾਬਤ ਅੱਜ ਤੀਸਰੀ ਵਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ BJP ਪਾਰਟੀ ਦੇਖਣਾ ਚਾਹੁੰਦੇ ਹੈ। ਕੈਮਰਾਮੈਨ ਮਨੀਸ਼ ਨਾਲ ਸੰਦੀਪ ਸ਼ਰਮਾ, Dainik Savera T V, Ludhiana.
All World Open Challenge, seventeen time gold medalist R K ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ ਚ ਸਮਾਧਾਨ। Free, free, free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਿਰਾਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।